ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਆਪਾਂ ਗੱਲ ਕਰਦੇ ਹਾਂ ਬਿਹਾਰ ਵਿਧਾਨ ਸਭਾ ਇਲੈਕਸ਼ਨ ਦੋ ਹਜ਼ਾਰ ਪੱਚੀ ਬਾਰੇ। ਇਹ ਬਿਹਾਰ ਦੀਆਂ ਟੋਟਲ ਦੋ ਸੌ ਤਰਤਾਲੀ ਸੀਟਾਂ ਉੱਤੇ ਅਕਤੂਬਰ ਜਾਂ ਨਵੰਬਰ ਮਹੀਨੇ ਵਿੱਚ ਵੋਟਾਂ ਹੋਣ ਜਾ ਰਹੀਆਂ ਨੇ। ਕਿਸੇ ਵੀ ਪਾਰਟੀ ਨੂੰ ਉੱਥੇ ਸਰਕਾਰ ਬਣਾਉਣ ਲਈ ਜਾਂ ਸੱਤਾ 'ਚ ਆਉਣ ਲਈ ਘੱਟੋ ਘੱਟ ਇੱਕ ਸੌ ਬਾਈ ਸੀਟਾਂ ਹੋਣੀਆਂ ਜ਼ਰੂਰੀ ਨੇ। ਬੇਸਿਕਲੀ ਇਹ ਜਿਹੜੀਆਂ ਚੋਣਾਂ ਨੇ, ਇਹ ਦੋ ਧੜਿਆਂ ਵਿੱਚ ਜਾਂ ਮੰਨ ਲਓ ਕਿ ਇੱਕ ਤੀਸਰੀ ਪਾਰਟੀ ਵਿੱਚ ਲੜੀਆਂ ਜਾ ਰਹੀਆਂ ਨੇ। ਇਹ ਧੜੇ ਕਿਹੜੇ ਨੇ? ਇੱਕ ਤਾਂ ਐਨ ਡੀ ਏ ਅਲਾਇੰਸ ਹੈ, ਦੂਸਰਾ ਮਹਾਗਠਬੰਧਨ ਹੈ ਅਤੇ ਤੀਸਰੀ ਇੱਕ ਪਾਰਟੀ ਹੈ ਜੋ ਦੋ ਸੌ ਤਰਤਾਲੀ ਸੀਟਾਂ ਉੱਤੇ ਲੜਨ ਜਾ ਰਹੀ ਹੈ, ਉਹ ਹੈਗੀ ਹੈ ਜਨ ਸੁਰਾਜ। ਆਓ ਇਹਨਾਂ ਵੱਖਰੇ ਵੱਖਰੇ ਅਲਾਇੰਸ ਬਾਰੇ ਵੱਖਰੇ ਵੱਖਰੇ ਤੌਰ 'ਤੇ ਜਾਣਦੇ ਹਾਂ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਮਹਾਗਠਬੰਧਨ ਅਲਾਇੰਸ ਬਾਰੇ। ਮਹਾਗਠਬੰਧਨ ਅਲਾਇੰਸ ਬੇਸਿਕਲੀ ਕਾਂਗਰਸ ਤੇ ਆਰ ਜੇ ਡੀ, ਰਾਸ਼ਟਰੀ ਜਨਤਾ ਦਲ ਦਾ ਹੈਗਾ ਅਲਾਇੰਸ ਹੈਗਾ। ਰਾਸ਼ਟਰੀ ਜਨਤਾ ਦਲ, ਜਿਹਨੂੰ ਕਿ ਤੇਜਸਵੀ ਯਾਦਵ ਲੀਡ ਕਰਦੇ ਨੇ, ਲਾਲੂ ਯਾਦਵ ਦੀ ਪਾਰਟੀ ਹੈ। ਇਹ ਧੜੇ ਦਾ ਚੇਅਰਮੈਨ ਤੇ ਚੀਫ ਮਿਨਿਸਟਰੀਅਲ ਫੇਸ ਤੇਜਸਵੀ ਯਾਦਵ ਹੀ ਹੈ। ਸੀਟ ਸ਼ੇਅਰਿੰਗ ਨੂੰ ਲੈ ਕੇ ਇਹਨਾਂ ਵੱਲੋਂ ਕੋਈ ਵੀ ਅਜੇ ਜਿਹੜਾ ਹੈਗਾ ਮੀਡੀਆ ਵਿੱਚ ਕੋਈ ਵੀ ਬਿਆਨਬਾਜ਼ੀ ਨਹੀਂ ਹੋਈ। ਅਤੇ ਇਹ ਜਿਹੜੇ ਧੜੇ ਦੇ ਮੁੱਖ ਲੀਡਰ ਨੇ ਤੇਜਸਵੀ ਯਾਦਵ ਨੇ, ਰਾਹੁਲ ਗਾਂਧੀ ਨੇ, ਇੰਨੇ ਦਿਨੀਂ ਇਹ ਪੂਰੇ ਬਿਹਾਰ ਵਿੱਚ ਵੋਟ ਅਧਿਕਾਰ ਯਾਤਰਾ ਕਰਦੇ ਨਜ਼ਰ ਆ ਰਹੇ ਹਨ। ਇਹ ਧੜੇ ਦਾ ਮੰਨਣਾ ਹੈ ਕਿ ਭਾਜਪਾ ਇਲੈਕਸ਼ਨ ਕਮਿਸ਼ਨ ਦੀ ਮਦਦ ਨਾਲ ਬਹੁਤ ਸਾਰੀਆਂ ਵੋਟਾਂ ਨੂੰ ਜਾਅਲੀ ਦੱਸ ਕੇ ਕੱਟ ਰਹੀ ਹੈ ਅਤੇ ਹਰੇਕ ਤਰੀਕੇ election commission N D A alliance ਨੂੰ ਫਾਇਦਾ ਪਹੁੰਚਾਉਣ ਦਾ ਹਰੇਕ ਦਾਅ ਪੇਚ ਵਰਤ ਰਿਹਾ ਹੈ। ਇਹਦੇ ਵਿੱਚ ਤੇਜਸਵੀ ਯਾਦਵ ਲਗਾਤਾਰ ਨਵੀਂ ਸਿੱਖਿਆ ਪਾਲਿਸੀ, ਰੁਜ਼ਗਾਰ ਪਲਾਨ ਰੋਕਣ ਦੇ ਮੁੱਦੇ 'ਤੇ ਲੋਕਾਂ ਤੋਂ ਵੋਟ ਮੰਗਦੇ ਨਜ਼ਰ ਆਉਂਦੇ ਨੇ। ਬੇਸਿਕਲੀ ਇਹ ਧੜਾ ਯਾਦਵ ਵੋਟ ਬੈਂਕ ਅਤੇ ਮੁਸਲਿਮ ਵੋਟ ਬੈਂਕ ਨੂੰ ਆਪਣੇ ਵੱਲ ਆਕਰਸ਼ਿਤ ਕਰਦਾ ਨਜ਼ਰ ਆ ਰਿਹਾ ਹੈ। ਤੇਜਸਵੀ ਯਾਦਵ ਲਗਾਤਾਰ ਸੂਬੇ ਵਿੱਚ ਵਿਗੜੀ ਕਾਨੂੰਨ ਵਿਵਸਥਾ, ਬੇਰੁਜ਼ਗਾਰੀ ਅਤੇ ਮਹਿੰਗਾਈ ਵਰਗੇ ਮੁੱਦਿਆਂ ਨੂੰ ਵੀ ਚੱਕਦੇ ਨਜ਼ਰ ਆ ਰਹੇ ਨੇ ਅਤੇ ਉਹ ਲਗਾਤਾਰ ਭਾਰੀ ਬਹੁਮਤ ਨਾਲ ਸਰਕਾਰ ਬਣਾਉਣ ਦਾ ਦਾਅਵਾ ਵੀ ਕਰਦੇ ਨਜ਼ਰ ਆਉਂਦੇ ਨੇ। ਦੂਸਰਾ ਇਸ ਤੋਂ ਬਾਅਦ ਧੜਾ ਹੈ ਜੋ ਹੈਗਾ N D A alliance, B J P N D A B J P led N D A alliance. ਇਹਦੀਆਂ ਮੁੱਖ ਪਾਰਟੀਆਂ ਨੇ ਬੀਜੇਪੀ ਅਤੇ J D U. J D U means Janata Dal United, ਜੋ ਨਿਤੀਸ਼ ਕੁਮਾਰ ਦੀ ਪਾਰਟੀ ਹੈ। ਤੀਸਰੀ ਇਹਦੇ ਵਿੱਚ ਪਾਰਟੀ ਹੈ L J P R, Lok Janshakti party Ram Vilas. Janata Dal United. ਇਸ ਅਲਾਇੰਸ ਨੇ ਬਿਹਾਰ ਵਿੱਚ ਆਪਣੀ ਜਿੱਤ ਦੀ ਦਾਅਵੇਦਾਰੀ ਸ਼ੁਰੂ ਕਰਨੀ ਕਰ ਦਿੱਤੀ ਹੈ। ਐਨ ਡੀ ਏ ਅਲਾਇੰਸ ਦੇ ਦਿੱਗਜ ਲੀਡਰ ਜਾਂ ਕਹਿ ਲਓ ਸੈਂਟਰ ਸਰਕਾਰ ਦੇ ਦਿੱਗਜ ਲੀਡਰ ਲਗਾਤਾਰ ਬਿਹਾਰ ਵਿੱਚ ਖੂਬ ਰੈਲੀਆਂ ਕਰਦੇ ਨਜ਼ਰ ਆਉਂਦੇ ਪਏ ਨੇ। ਪਿਛਲੇ ਦਿਨੀਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੀ ਬਿਹਾਰ ਦੇ ਗਿਆ ਵਿੱਚ ਚੋਣ ਪ੍ਰਚਾਰ ਕਰਦੇ ਨਜ਼ਰ ਆਏ। ਇਸ ਅਲਾਇੰਸ ਨੇ ਅਜੇ ਤੱਕ ਆਪਣਾ ਸੀ ਐਮ ਫੇਸ ਤਾਂ ਨਹੀਂ ਐਲਾਨਿਆ, ਬਟ ਇਹ ਨਿਤੀਸ਼ ਕੁਮਾਰ ਨੂੰ ਫਰੰਟ 'ਤੇ ਰੱਖ ਕੇ ਹੀ ਜਿਹੜੇ ਹੈਗੇ ਆ ਇਲੈਕਸ਼ਨ ਲੜਦੇ ਮੂਡ ਦੇ ਵਿੱਚ ਨੇ। ਤੀਸਰੀ ਮੇਨ ਗੱਲ ਆਪਾਂ ਕਰਦੇ ਹਾਂ, ਗੱਲ ਤੀਸਰੀ ਨਵੀਂ ਬਣੀ ਪਾਰਟੀ ਜਨ ਸੁਰਾਜ ਬਾਰੇ। ਜਨ ਸੁਰਾਜ ਨੂੰ ਕਿ ਮੁੱਖ ਤੌਰ 'ਤੇ ਪ੍ਰਸ਼ਾਂਤ ਕਿਸ਼ੋਰ ਲੀਡ ਕਰ ਰਹੇ ਨੇ। ਪ੍ਰਸ਼ਾਂਤ ਕਿਸ਼ੋਰ ਜੋ ਕਿ ਪਿਛਲੇ ਬਹੁਤ ਲੰਮੇ ਟਾਈਮ ਤੱਕ ਪੋਲੀਟੀਕਲ ਸਟ੍ਰੈਟਜਿਸਟ ਸਲਾਹਕਾਰ ਵੀ ਰਹੇ ਨੇ, ਜਿਨ੍ਹਾਂ ਦੀ ਕਿ ਪੰਜਾਬ ਵਿਧਾਨ ਸਭਾ ਇਲੈਕਸ਼ਨ ਦੋ ਹਜ਼ਾਰ ਸਤਾਰਾਂ ਵਿੱਚ ਕੈਪਟਨ ਅਮਰਿੰਦਰ ਸਿੰਘ ਨੂੰ ਜਿਤਾਉਣ ਵਿੱਚ ਅਹਿਮ ਭੂਮਿਕਾ ਮੰਨੀ ਗਈ ਸੀ। ਪ੍ਰਸ਼ਾਂਤ ਕਿਸ਼ੋਰ ਦੁਆਰਾ ਸਭ ਤੋਂ ਪਹਿਲਾਂ ਦੋ ਅਕਤੂਬਰ ਦੋ ਹਜ਼ਾਰ ਬਾਈ ਨੂੰ ਜਨ ਸੁਰਾਜ ਪਦ ਯਾਤਰਾ ਨਾਮ ਦੀ ਯਾਤਰਾ ਸ਼ੁਰੂ ਕੀਤੀ ਜਾਂਦੀ ਹੈ, ਜਿਸ ਵਿੱਚ ਕਿ ਉਹ ਦੋ ਸਾਲ ਤਕਰੀਬਨ ਪੈਂਤੀ ਸੌ ਪਲੱਸ ਕਿਲੋਮੀਟਰ ਚੱਲ ਕੇ ਬਿਹਾਰ ਦੇ ਪੰਜ ਹਜ਼ਾਰ ਪਲੱਸ ਪਿੰਡਾਂ ਵਿੱਚ ਜਿਹੜੀ ਹੈਗੀ ਪੈਦਲ ਯਾਤਰਾ ਕਰਦੇ ਨੇ। ਉਹ ਹਰੇਕ ਪਿੰਡ ਜਾ ਕੇ ਲੋਕਾਂ ਨੂੰ ਉਹਨਾਂ ਦੇ ਵੋਟ ਦੇ ਅਧਿਕਾਰ ਬਾਰੇ ਜਾਣੂ ਕਰਵਾਉਂਦੇ ਰਹੇ। ਫਾਈਨਲੀ ਉਹ ਆਫੀਸ਼ੀਅਲੀ ਦੋ ਅਕਤੂਬਰ ਦੋ ਹਜ਼ਾਰ ਬਾਈ ਨੂੰ ਜਨ ਸੁਰਾਜ ਪਾਰਟੀ ਬਣਾਉਂਦੇ ਨੇ। ਉਹਨਾਂ ਦੀ ਪਾਰਟੀ ਦਾ ਚੋਣ ਨਿਸ਼ਾਨ ਸਕੂਲੀ ਬੈਗ ਹੈ, ਕਿਉਂਕਿ ਉਹ ਹਮੇਸ਼ਾ ਸਿੱਖਿਆ ਦੇ ਉੱਪਰ ਜ਼ੋਰ ਨਜ਼ਰ ਦਿੰਦੇ ਜ਼ਿਆਦਾ ਆ ਰਹੇ ਨੇ। ਉਹ ਲਗਾਤਾਰ ਬਿਹਾਰ ਵਿਧਾਨ ਸਭਾ ਇਲੈਕਸ਼ਨ ਪੂਰੀ ਤਰ੍ਹਾਂ ਜਿੱਤਣ ਦੀ ਗੱਲ ਵੀ ਕਰਦੇ ਨਜ਼ਰ ਆਉਂਦੇ ਨੇ ਅਤੇ ਨਵੇਂ ਲੋਕਾਂ ਨਾਲ ਨਵੀਂ ਵਿਵਸਥਾ ਲਿਆਉਣ ਦਾ ਦਾਅਵਾ ਕਰ ਰਹੇ ਹਨ। ਉਹਨਾਂ ਦੀਆਂ ਰੈਲੀਆਂ ਅਤੇ ਸਭਾਵਾਂ ਵਿੱਚ ਲਗਾਤਾਰ ਹਜ਼ਾਰਾਂ ਲੋਕਾਂ ਦਾ ਇਕੱਠ ਦੇਖਣ ਨੂੰ ਮਿਲ ਰਿਹਾ ਹੈ। ਉਹਨਾਂ ਦੇ ਮੁੱਖ ਨਾਅਰੇ ਜੈ ਬਿਹਾਰ, ਬਾਤ ਬਿਹਾਰ ਕੀ ਆਦਿ ਹਨ। ਉਹ ਲਗਾਤਾਰ ਨਿਤੀਸ਼ ਕੁਮਾਰ ਨੂੰ ਉਹਨਾਂ ਦੀ ਮੈਂਟਲ ਹੈਲਥ ਨੂੰ ਲੈ ਕੇ ਘੇਰਦੇ ਨਜ਼ਰ ਆਉਂਦੇ ਹਨ ਅਤੇ ਦੂਜੇ ਪਾਸੇ ਉਹ ਆਰ ਜੇ ਡੀ ਨੂੰ ਕੱਟਾ ਪਾਰਟੀ ਜਾਂ ਗੁੰਡਾ ਰਾਜ ਪਾਰਟੀ ਵੀ ਕਹਿੰਦੇ ਹਨ। ਮਹਾਂਗਠਬੰਧਨ ਅਲਾਇੰਸ ਦਾ ਮੁੱਖ ਮੰਤਰੀ ਦਾ ਜਿਹੜਾ ਚਿਹਰਾ ਤੇਜਸਵੀ ਯਾਦਵ ਵੀ ਉਹ ਉਹਨਾਂ ਨੂੰ ਨੌਵੀਂ ਫੇਲ ਦੱਸਦੇ ਨੇ। ਪ੍ਰਸ਼ਾਂਤ ਕਿਸ਼ੋਰ ਦੇ ਮੁੱਖ ਮੁੱਦੇ ਸਿੱਖਿਆ, ਰੁਜ਼ਗਾਰ ਅਤੇ ਪਲਾਨ ਦੇ ਹਨ। ਉਹ ਦਾਅਵਾ ਕਰਦੇ ਹਨ ਕਿ ਉਹਨਾਂ ਦੀ ਪਾਰਟੀ ਸੱਤਾ ਸੰਭਾਲਦੇ ਸਾਰ ਹੀ ਬਿਹਾਰ ਵਿੱਚ ਲਾਗੂ ਫਰਜ਼ੀ ਸ਼ਰਾਬਬੰਦੀ।